ਫਿਰ ਸਿੰਘ ਸਭਾ ਗੁਰਦੇ ਲੱਗੀ ਕੁੜੀ ਮੇਰੀ ਗੜ੍ਹਸ਼ੰਕਰ ਉੱਥੋਂ ਡਿਊਟੀ ਕਰਕੇ ਆ ਰਹੀ ਸੀ। ਪਨਾਮ ਥਾਣੇ ਕੋ ਆ ਕੇ ਮੁੰਡੇ ਨੂੰ ਮਗਰ ਪੈ ਗਏ, ਮੁੰਡੇ ਮਗਰ ਪੈ ਗਏ ਤੇ ਮੂੰਹ ਬੰਨੇ ਹੋਏ ਸੀ। ਕੁੜੀ ਸਕੂਟੀ ਲਾ ਲਈ ਪਿੱਛੇ, ਮੁੰਡੇ ਨੇ ਮੋਟਰਸਾਈਕਲ ਲਾ ਲਿਆ, ਸਕੂਟੀ ਕਾਬੂ ਨਹੀਂ ਹੋਈ, ਮੋੜ ਆ ਗਏ ਤੋਂ ਉੱਥੇ ਕੁੜੀ ਨੇ ਸਕੂਟੀ ਹੌਲੀ ਕੀਤੀ, ਉੱਥੇ ਮੂੰਹ ਤੇ ਹੱਥ ਗਲ ਘੁੱਟ ਕੇ ਵੇ ਪਾਈ, ਮੋਬਾਈਲ ਖੋਹ ਕੇ ਲੈ ਗਏ ਤੇ ਪੈਸੇ ਖੋਹ ਕੇ ਲੈ ਗਏ। ਨਾ ਕੰਚਨ ਦੇਵੀ ਜੀ।
ਤੇ ਉਸ ਤੋਂ ਬਾਅਦ ਘਰ ਨੂੰ ਕੁੜੀ
ਘਰ ਨੂੰ ਲੈ ਕੇ ਗਏ, ਘਰ ਚਾਹ ਪਾਣੀ ਅਹ ਪਾਣੀ ਪੂਣੀ ਪੀਤਾ, ਠੰਡਾ ਪੀਤਾ, ਦੋ ਘੰਟੇ ਬਾਅਦ ਹਸ- ਹਸਪਤਾਲ ਨੂੰ ਲੈ ਕੇ ਆ ਗਏ, ਉੱਥੇ ਆ ਕੇ ਪੂਰੀ।
ਮੈਂ ਰਾਹੁਲ ਭਾਇਆ, ਸਾਬਕਾ ਸਰਪੰਚ ਘਾਗੋ ਗੁਰੂ ਜੀ। ਸਾਡੇ ਪਿੰਡ ਦੇ ਵਿੱਚ ਵਾਰਦਾਤ ਆ ਜਿਹੜੀ ਹੋਈ, ਬਹੁਤ ਮਾੜੀ ਹੋਈ ਆ। ਇਹਦੇ ਪਰ ਗੌਰ ਕਰਨਾ ਚਾਹੀਦਾ, ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ, ਇਹਨਾਂ ਤੇ ਨੱਥ ਪਾਉਣੀ ਚਾਹੀਦੀ ਮੁੰਡਿਆਂ ਤੇ ਵੀ। ਇਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ। ਇਹਨਾਂ ਦੀ ਸਹਾਇਤਾ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ। ਉਹ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੀ, ਰਾਜੇ ਹਸਪੀਟਲ ਵੀ ਲੱਗੀ ਸੀ, ਉੱਥੇ ਵੀ ਲੱਗੀ ਸੀ, ਕੰਮ ਕਰਦੀ ਰਹੀ। ਹੁਣ ਇੱਥੇ ਆਪਣੇ ਗੜ੍ਹਸ਼ੰਕਰ ਗੜ੍ਹਸ਼ੰਕਰ ਤੋਂ ਘਰ ਜਾ ਰਹੇ ਸੀਗੇ, ਪਨਾਹ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ। ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ।
ਤੇ ਕੁੜੀ ਦੀ ਡੈਥ ਹੋ ਗਈ ਹੈ।
ਕੁੜੀ ਦੀ ਡੈਥ ਹੋ ਗਈ।